ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ, ਜਿਨ੍ਹਾਂ 'ਚ ਇੱਕ ਮਾਲੀ ਹੈ ਜੀ, ਇੱਕ ਗੱਬਣ ਮੱਝ ਹੈ ਤੇ ਇੱਕ ਬਾਈ ਹੁਣਾਂ ਕੋਲ ਮੀਣੀ ਕੱਟੀ ਹੈ ਛੋਟੀ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਤਸੱਲੀ ਪਰਖਾ ਕੇ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਂ ਗੁਲਜ਼ਾਰ ਸਿੰਘ।
ਪਿੰਡ ਜੀ?
ਭਾਣਾ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਫਰੀਦਕੋਟ।
ਠੀਕ ਹੈ ਜੀ, ਘਰ ਦੇ ਹੀ ਹੈ ਜੀ ਪਸ਼ੂ?
ਹਾਂ, ਘਰ ਦੀ ਹੈ ਜੀ।
ਮੱਝ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਬਾਈ ਇਹ?
ਇਹ ਦੂਜੇ ਸੂਏ ਸੂਣਾ।
ਦੂਜੇ ਸੂਏ ਸੂਣ ਦੀ, ਸਮਾਂ ਕਿੰਨਾ ਕੁ ਲਊਗੀ ਜੀ?
ਇਹ 2-4 ਦਿਨ ਲੈਂਦੀ ਹੈ।
ਤਿਆਰੀਆਂ ਜੀ ਆ।
ਹਾਂ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ?
ਹਾਂ, ਜਮਾਂ ਹੀ ਵਧੀਆ, ਸਹੀ ਹੈ ਜਮਾਂ।
ਫੁੱਲ ਗਾਰੰਟੀ ਹੈ ਜੀ?
Full guarantee, full guarantee.
ਠੀਕ ਆ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
14 ਲੀਟਰ ਚੋਇਆ ਜੀ।
ਚੋਇਆ ਵਾ ਜੀ?
ਹਾਂ, ਪੱਕਾ।
ਐਤਕੀਂ ਯਾਰ ਕਿੰਨਾ ਪਿਆ ਜੂ ਪਰ?
ਕੀ 17-18 ਲੀਟਰ ਦੁੱਧ ਦੇਊਗੀ।
ਬਾਕੀ ਸੇਵਾ ਸੰਭਾਲ ਦੇ ਚਵਾਈ ਦੀ ਠੰਡੀ ਹੈ ਜੀ?
ਹਾਂ ਤੇ ਨਹੀਂ, ਹਾਂ। ਹਾਂ, ਵਧੀਆ।
ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਜੀ, ਸਮਾਂ ਲਗਭਗ ਬਾਈ ਦੱਸਦਾ ਕਿ ਹਜੇ 2 ਤੋਂ 3 ਦਿਨ ਲੈ ਜੂ। ਦਿਨ ਹੁੰਦੇ ਵੀਰੇ ਜਿਹੜੇ, ਜੇ ਪਸ਼ੂ ਜੀ ਲਾ ਜੇ ਤਾਂ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੰਭੀ ਪਲੀ ਚੰਗੀ ਆ, ਵਜਨ ਵਜੂਦ ਚੰਗਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ। ਮੋੜ ਲਿਆਈ ਵੀਰੇ। ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਪਹਿਲੇ ਸੂਏ ਦਾ ਬਾਈ ਦੱਸਦਾ ਕਿ ਇਹਦਾ 14 ਕਿਲੋ ਦਾ ਰਿਕਾਰਡ ਆ। ਐਤਕੀਂ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਮੈਂ ਤੁਹਾਨੂੰ, ਬੰਨ੍ਹ ਦਿਓ ਜੀ, ਨੇੜੇ ਤੋਂ ਚੈੱਕ ਕਰਾ ਦਿੰਨਾ। ਐਨ ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਹਵਾਨੇ ਦੀ ਫਿਟਨੈਸ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ ਕੱਟ ਵਾਲਾ ਗੁਲਾਬੀ ਹਵਾਨਾ, ਮੰਜੇ ਦੇ ਪਾਵੇ ਵਾਂਗੂ ਥਣ ਖੜੇ ਆ ਜੀ। ਅੱਡੋ ਅੱਡੀ ਗੈਪ ਤੇ ਕੋਈ ਜੁੜਦੇ ਨਹੀਂ, ਭਿੜਦੇ ਨਹੀਂ। ਬੰਨ੍ਹ ਦੇ ਵੀਰੇ, ਬੰਨ੍ਹ ਦੇ, ਕੋਈ ਗੱਲ ਨਹੀਂ। ਪਿੱਠ ਪੁੜਾ ਵੀ ਗੋਲ ਆ ਜੀ, ਵਜਨ ਵਜੂਦ ਵਾਲੀ ਆ, ਸੰਭੀ ਪਲੀ ਆ ਤੇ ਤਿਆਰੀ ਵੀ ਬਹੁਤ ਸੋਹਣੀ ਕੀਤੀ ਆ। ਉਮੀਦ ਤਾਂ ਬਾਈ ਦੱਸਦਾ ਕਿ ਐਤਕੀਂ ਯਾਰ 16-17 ਕਿਲੋ ਦੀ ਆ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਡਿਮਾਂਡ ਵੀਰੇ ਜਾਇਜ਼ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
1,35,000।
ਹੋ ਜੂ ਮਾਣ ਤਾਣ ਜੀ?
ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ, 1,35,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਤੇ 2 ਨੰਬਰ ਵੀਰੇ ਮਾਲੀ ਆ ਬਾਈ ਹੁਣਾਂ ਕੋਲ ਨੀਲੀ ਰਾਵੀ ਦਾ ਤੋਹਫਾ ਹੀ। ਕੋਈ ਸੀਮਨ ਰਿਕਾਰਡ ਹੈਗਾ ਜੀ ਮਾਲੀ ਦਾ ਆਪਣੇ ਕੋਲ?
ਨਹੀਂ, ਹੈ ਨਹੀਂ ਮੈਂ, ਹੈ ਟੀਕੇ ਦਾ ਬਾਈ।
ਠੀਕ ਹੈ ਜੀ, ਦੰਦੋਂ ਕਿਵੇਂ ਆ ਜੀ?
ਦੋਂਦਾ।
ਦੋਂਦਾ ਬੱਚਾ ਹੀ ਆ ਜੇ, ਕ੍ਰੋਸ ਕਰਦਾ ਜੀ ਇਹ?
ਹਾਂ, ਕਰਦਾ ਜੀ।
ਠੀਕ ਹੈ ਵੀਰੇ, ਬਹੁਤ ਚੰਗਾ ਮਾਲੀ ਆ। ਇਹ ਵੀ ਤੋਰ ਦੀਂ ਵੀਰੇ, ਗੋਲ ਸਿੰਗੀ ਆ, ਚੈੱਕ ਕਰ ਸਕਦੇ ਹੋ। ਇਹ ਘਰ ਦਾ ਬੱਚਾ ਲਿਆਂਦਾ ਸੀ ਕਿ ਪਾਲਿਆ ਜੀ?
ਘਰ ਦਾ, ਘਰ ਦਾ, ਘਰ ਦਾ।
ਠੀਕ ਆ, ਮਾਂ ਦਾ ਦੁੱਧ ਇਹਦਾ ਕਿੰਨਾ ਕੁ ਸੀ ਬਾਈ?
ਉਹਦਾ ਸੀ 15 ਲੀਟਰ।
15 ਲੀਟਰ ਜੀ। ਨੀਲੀ ਰਾਵੀ ਦੀ ਸੀ ਮੱਝ ਵੀਰੇ?
ਹਾਂ, ਨੀਲੀ ਰਾਵੀ ਦੀ।
ਠੀਕ ਆ ਜੀ, ਗੋਲ ਸਿੰਗੀ ਆ, ਬੇਲ, ਹਾਈਟ, ਵਜਨ ਦੇ ਪੱਖ ਤੋਂ ਵੀ ਚੰਗਾ, ਪਿੱਠ ਪੂੜਾ ਵੀ ਦੇਖ ਸਕਦੇ ਹੋ, ਗੋਲ ਆ। 15 ਲੀਟਰ ਬਾਈ ਦੱਸਦਾ ਕਿ ਮਦਰ ਮਿਲਕ ਰਿਕਾਰਡ ਆ। ਮੋੜ ਲਿਆਓ ਵੀਰੇ।
ਬਾਕੀ ਕ੍ਰੋਸ ਕਰਦਾ, ਕਿਸੇ ਵੀਰ ਨੇ ਬਰੀਡਰ ਰੱਖਣਾ ਹੋਵੇ ਤਾਂ ਚੀਜ਼ ਵੀਰੇ ਚੰਗੀ ਆ ਜੀ।
ਉਹਦੇ ਫੜਾ। ਉਹ ਅਰੇ ਅਰੇ ਉਹ ਤਾਂ ਕਰਕੇ ਤੋਰ।
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਬੇਲ ਹਾਈਟ ਬੜੀ ਚੰਗੀ ਆ, ਚੰਗੇ ਬੱਚੇ ਪੈਦਾ ਕਰੂਗਾ ਵੀਰੇ। ਤੇ ਇਹਦੀ ਡਿਮਾਂਡ ਕੀ ਮੁੱਲ ਆ ਜੀ ਇਹਦਾ?
ਇਹਦਾ 70,000।
70,000 ਜੀ। ਇਹਦਾ ਮੁੱਲ ਹੈਗਾ ਜੀ 70,000 ਰੁਪਿਆ, ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜਾਊਗਾ, ਮਾਲੀ ਚੰਗਾ ਵੀਰੇ। ਤੇ ਜਿਹੜੀ ਬਈ ਆਪਣੇ ਕੋਲ ਕੱਟੀ ਆ, ਮੀਣੀ ਕੱਟੀ, ਸਿੰਗ ਹਿਲਦੇ ਕਿ ਨਹੀਂ ਹਿਲਦੇ ਜੀ ਇਹਦੇ?
ਮਾੜੇ ਮਾੜੇ ਹਿਲਦੇ ਆ।
ਮਾੜੇ ਮੋਟੇ ਜਿਹੇ ਹਿਲਦੇ ਆ, ਨਾ ਮਾਤਰ ਹੀ ਆ ਜਾਨੀ।
ਹਾਂ ਹਾਂ ਹਾਂ।
ਠੀਕ ਆ, ਕਿੰਨੀ ਕੁ ਉਮਰ ਹੋਊ ਇਹਦੀ ਜੀ?
ਇਹ ਹੋ ਗਈ ਸਾਲ ਸਵਾ ਸਾਲ ਦੀ ਇੰਨੀ ਕੀ ਹੈ।
ਠੀਕ ਆ, ਕੋਈ ਵਾਧੂ ਥਣ ਤਾਂ ਹੈ ਨਹੀਂ ਕੋਈ ਵੀ ਫੋਟ ਛਾਂਗ?
ਵਾਧੂ ਤਾਂ ਮੈਨੂੰ ਹੈ ਨਹੀਂ ਲੱਗਦਾ।
ਮਾੜੇ ਜੀ ਆ ਦਾਣਾ ਜਾ। ਠੀਕ ਆ, ਮਾੜੀ ਜੀ ਬਾਈ ਕਹਿੰਦਾ ਇੱਕ ਬੂਬੀ ਜੀ ਹੈਗੀ ਆ। ਤੇ ਇਹਦਾ ਮੁੱਲ ਬੱਚੇ ਦਾ ਜੀ?
ਇਹਦਾ 12,000।
12,000 ਰੁਪਿਆ। ਇਕੱਠੇ ਨਾਗ ਲੈ ਜੂ ਜ਼ਿਆਦਾ ਹੋ ਜੂ ਜੀ ਮਾਨਤਾਨ?
ਹਾਂ ਹਾਂ, ਹੋ ਜੂਗਾ ਜੀ।
ਠੀਕ ਆ ਜੀ, ਇਕੱਠੇ ਨਾਗ ਲੈ ਜੂ ਤਾਂ ਬਾਈ ਕਹਿੰਦਾ ਮਾਨਤਾਨ ਆਪਾਂ ਜ਼ਿਆਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।